ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ। current affairs ਦੀ ਇਸ ਵੀਡੀਓ ਦੇ ਵਿੱਚ ਅਸੀਂ ਦਸੰਬਰ 2023 ਦੇ ਜਿਹੜੇ current affairs ਨੇ ਜਾਂ ਮੁੱਖ ਮੁੱਖ ਖਬਰਾਂ ਨੇ, ਉਹ ਡਿਸਕਸ ਕਰਾਂਗੇ। ਲੜੀ ਜੋੜਨ ਲਈ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ, ਉਹਦੇ ਵਿੱਚ ਵੀ ਅਸੀਂ ਦਸੰਬਰ ਮਹੀਨੇ ਦੇ ਜਿਹੜੇ ਰਾਸ਼ਟਰੀ ਮੁੱਦੇ ਨੇ, ਉਹ ਡਿਸਕਸ ਕੀਤੇ ਸੀਗੇ। 21 ਦਸੰਬਰ ਨੂੰ ਬੈਂਕਾਕ ਵਿੱਚ ਐਲਾਨੇ ਗਏ ਸੱਭਿਆਚਾਰਕ ਵਿਰਾਸਤ ਸੰਭਾਲ ਲਈ ਯੂਨੈਸਕੋ ਏਸ਼ੀਆ ਪ੍ਰਸ਼ਾਂਤ ਪੁਰਸਕਾਰਾਂ ਵਿੱਚ ਭਾਰਤ ਦੇ 6 ਵਿਰਾਸਤੀ ਪ੍ਰੋਜੈਕਟਾਂ ਨੇ ਵਕਾਰੀ ਅਹੁਦੇ ਜਿੱਤੇ। ਭਾਰਤ ਵਿੱਚ ਅੰਮ੍ਰਿਤਸਰ ਜਿਹੜਾ ਏ, ਉਸ ਦੇ ਰਾਮਬਾਗ ਗੇਟ ਤੇ ਰੈਮਪਾਰਟ ਨੂੰ ਸਮਾਵੇਸ਼ ਅਤੇ ਵਿਆਪਕ ਭਾਈਚਾਰਕ ਪਹੁੰਚ ਨੂੰ ਉਤਸ਼ਾਹਿਤ ਕਰਦੇ ਹੋਏ ਸਾਈਟ ਦੀ ਮੌਜੂਦਾ ਵਰਤੋਂ ਨੂੰ ਬਰਕਰਾਰ ਰੱਖਣ ਲਈ ਸਰਵਉੱਚ ਸਨਮਾਨ ਉੱਤਮਤਾ ਦਾ ਪੁਰਸਕਾਰ ਪ੍ਰਾਪਤ ਹੋਇਆ। ਕੇਰਲਾ ਦੇ ਕੁਨਮੰਗਲ ਭਗਵਤੀ ਮੰਦਰ, ਇਸ ਦੇ ਕਾਰਨੀਕਾਰ ਮੰਡਪਮ ਨੂੰ ਇਸ ਦੀ ਮੂਲ ਪਰੰਪਰਾਗਤ ਲੱਕੜ ਦੇ ਆਰਕੀਟੈਕਚਰ ਨੂੰ ਕਾਇਮ ਰੱਖਣ ਵਿੱਚ ਸ਼ਾਨਦਾਰ ਬਹਾਲੀ ਯਤਨਾਂ ਲਈ ਅਵਾਰਡ ਆਫ ਡਿਸਟਿੰਕਸ਼ਨ ਨਾਲ ਸਨਮਾਨਿਤ ਕੀਤਾ ਗਿਆ। ਗੁਰੂਗ੍ਰਾਮ, ਹਰਿਆਣਾ ਵਿੱਚ ਏਪੀਫਨੀ ਚਰਚ, ਮੁੰਬਈ ਵਿੱਚ ਡੇਵਿਡ ਸਾਸੂਨ ਲਾਇਬ੍ਰੇਰੀ ਤੇ ਰੀਡਿੰਗ ਰੂਮ, ਨਵੀਂ ਦਿੱਲੀ ਵਿੱਚ ਬੀਕਾਨੇਰ ਹਾਊਸ ਨੂੰ ਪੁਰਾਤਨ ਵਿਰਾਸਤੀ ਸੰਭਾਲ ਢਾਂਚੇ ਦੀ ਸ਼ਾਨਦਾਰ ਸਾਂਭ ਸੰਭਾਲ ਲਈ ਅਵਾਰਡ ਆਫ ਮੈਰਿਟ ਨਾਲ ਸਨਮਾਨਿਤ ਕੀਤਾ ਗਿਆ। ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਨਵਾਂ ਪਿੰਡ ਸਰਦਾਰਨ ਵਿੱਚ ਬਣੀ ਇੱਕ ਵਿਰਾਸਤੀ ਦਿਹਾਤੀ ਹੋਮ ਸਟੇ ਪੀਪਲ ਹਵੇਲੀ ਨੂੰ ਪੁਰਾਣੀ ਰਿਹਾਇਸ਼ੀ ਕੰਪਲੈਕਸ ਦੀ ਵਿਰਾਸਤੀ ਸਥਿਤੀ ਨੂੰ ਕਾਇਮ ਰੱਖਣ ਲਈ ਸਥਾਈ ਵਿਕਾਸ ਲਈ ਵਿਸ਼ੇਸ਼ ਮਾਨਤਾ ਨਾਲ ਸਨਮਾਨਿਤ ਕੀਤਾ ਗਿਆ। ਫਿਰ ਹੈ ਸੱਭਿਆਚਾਰਕ ਵਿਰਾਸਤ ਸੰਭਾਲ ਲਈ ਯੂਨੈਸਕੋ ਏਸ਼ੀਆ ਪ੍ਰਸ਼ਾਂਤ ਅਵਾਰਡਾਂ ਦਾ ਉਦੇਸ਼ ਵਿਰਾਸਤੀ ਮੁੱਲ ਦੀਆਂ ਸੰਰਚਨਾਵਾਂ ਨੂੰ ਬਹਾਲ ਕਰਨ ਤੇ ਸੁਰੱਖਿਅਤ ਕਰਨ ਲਈ ਵਿਅਕਤੀਆਂ ਤੇ ਸੰਸਥਾਵਾਂ ਦੇ ਯਤਨਾਂ ਨੂੰ ਉਤਸ਼ਾਹਿਤ ਕਰਨਾ ਹੈ। ਅੱਗੇ ਗੱਲ ਅਸੀਂ ਕਰਾਂਗੇ ਯੂਨੀਸੈਫ ਅਤੇ ਭਾਰਤ ਦੀ ਗ੍ਰੀਨ ਰਾਈਜ਼ਿੰਗ ਪਹਿਲ। ਯੂਨੀਸੈਫ ਦੀ ਜਨਰੇਸ਼ਨ ਅਨਲਿਮਟਿਡ ਤੇ ਭਾਰਤ ਦੇ ਵਾਤਾਵਰਨ, ਜੰਗਲਾਤ ਤੇ ਜਲਵਾਯੂ ਪਰਿਵਰਤਨ ਮੰਤਰਾਲੇ ਦੇ ਸਹਿਯੋਗ ਨਾਲ 8 ਦਸੰਬਰ ਨੂੰ ਦੁਬਈ ਵਿੱਚ COP28 ਵਿੱਚ ਗ੍ਰੀਨ ਰਾਈਜ਼ਿੰਗ ਨਾਮਕ ਇੱਕ ਗਲੋਬਲ ਪਹਿਲਕਦਮੀ ਦਾ ਉਦਘਾਟਨ ਕੀਤਾ ਗਿਆ। ਜਨਤਕ, ਨਿੱਜੀ ਤੇ ਯੁਵਾ ਭਾਈਵਾਲਾਂ ਨੇ ਇੱਕ ਵਿਭਿੰਨ ਨੈਟਵਰਕ ਦੇ ਨਾਲ ਇਸ ਪਹਿਲਕਦਮੀ ਦਾ ਉਦੇਸ਼ ਦੁਨੀਆ ਭਰ ਦੇ ਲੱਖਾਂ ਨੌਜਵਾਨਾਂ ਨੂੰ ਇਕਜੁੱਟ ਕਰਨਾ ਹੈ, ਉਹਨਾਂ ਦੇ ਭਾਈਚਾਰਿਆਂ ਤੇ ਜਲਵਾਯੂ ਪਰਿਵਰਤਨਾਂ ਦੇ ਗੰਭੀਰ ਪ੍ਰਭਾਵਾਂ ਨੂੰ ਸੰਸ਼ੋਧਿਤ ਕਰਨ ਤੇ ਪਰਿਵਰਤਨ ਦੇ ਅਨੁਕੂਲ ਹੋਣ ਦੀਆਂ ਪਹਿਲਕਦਮੀਆਂ ਵਿੱਚ ਉਹਨਾਂ ਦੀ ਸਰਗਰਮ ਭਾਗੀਦਾਰੀ ਨੂੰ ਉਤਸ਼ਾਹਿਤ ਕਰਨਾ ਹੈ।
ਇੱਕ ਮਹੱਤਵਪੂਰਨ ਫੈਸਲੇ ਵਿੱਚ ਸੁਪਰੀਮ ਕੋਰਟ ਨੇ ਭਾਰਤ ਦੇ ਸੰਵਿਧਾਨ ਦੀ ਧਾਰਾ 370, 370 ਧਾਰਾ, ਜਿਸ ਨੇ ਜੰਮੂ ਤੇ ਕਸ਼ਮੀਰ ਦੇ ਰਾਜ ਨੂੰ ਵਿਸ਼ੇਸ਼ ਦਰਜਾ ਦਿੱਤਾ ਸੀ, ਇਸ ਨੂੰ ਰੱਦ ਕਰਨ ਦੇ ਕੇਂਦਰ ਦੇ ਫੈਸਲੇ ਦੀ ਵੈਧਤਾ ਨੂੰ ਬਰਕਰਾਰ ਰੱਖਿਆ ਹੈ। ਚੀਫ ਜਸਟਿਸ DY Chandrachud ਦੀ ਅਗਵਾਈ ਵਾਲੀ ਪੰਜ ਜੱਜਾਂ ਦੀ ਸੰਵਿਧਾਨਿਕ ਬੈਂਚ ਨੇ ਇਹ ਫੈਸਲਾ 4 ਸਾਲ ਪਹਿਲਾਂ ਧਾਰਾ 370 ਨੂੰ ਖਤਮ ਕਰਨ ਦੇ ਕੇਂਦਰ ਦੇ ਕਦਮ ਨੂੰ ਚੁਣੌਤੀ ਦੇਣ ਵਾਲੀਆਂ ਪਟੀਸ਼ਨਾਂ ਦੇ ਜਵਾਬ ਵਿੱਚ ਦਿੱਤਾ। ਸੰਸਦ ਨੇ 5 ਅਗਸਤ 2019 ਨੂੰ ਧਾਰਾ 370 ਨੂੰ ਰੱਦ ਕਰ ਦਿੱਤਾ ਸੀ ਤੇ ਰਾਜ ਨੂੰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ, ਜਿਹਦੇ ਵਿੱਚ ਜੰਮੂ ਤੇ ਕਸ਼ਮੀਰ ਅਤੇ ਲਦਾਖ, ਇਹ ਵਿੱਚ ਵੰਡਿਆ ਸੀ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਧਾਰਾ 370 ਕੁਝ ਖਾਸ ਉਦੇਸ਼ਾਂ ਲਈ ਲਿਆਂਦੀ ਗਈ ਅਸਥਾਈ ਵਿਵਸਥਾ ਸੀ। ਇਸ ਨੂੰ ਹਟਾਉਣ ਦੇ ਰਾਸ਼ਟਰਪਤੀ ਦੇ ਆਦੇਸ਼ ਵਿੱਚ ਕੋਈ ਬੁਰਾਈ ਨਹੀਂ ਹੈ। ਭਾਰਤੀ ਸੰਘ ਵਿੱਚ ਸ਼ਾਮਲ ਹੋਣ ਤੋਂ ਬਾਅਦ ਜੰਮੂ ਕਸ਼ਮੀਰ ਦੀ ਕੋਈ ਪ੍ਰਭੂਸੱਤਾ ਨਹੀਂ ਰਹੀ। ਅਗਲੀ ਗੱਲ ਅਸੀਂ ਕਰਾਂਗੇ, UNLF ਹਿੰਸਾ ਨੂੰ ਛੱਡਣ ਲਈ ਸਹਿਮਤ ਹੋਇਆ। ਮਨੀਪੁਰ ਵਿੱਚ ਸ਼ਾਂਤੀ ਨੂੰ ਬਹਾਲ ਕਰਨ ਦੀ ਦਿਸ਼ਾ ਵਿੱਚ ਇੱਕ ਇਤਿਹਾਸਿਕ ਕਦਮ ਚੁੱਕਦਿਆਂ ਕੇਂਦਰ ਤੇ ਮਣੀਪੁਰ ਸਰਕਾਰ ਨੇ 29 ਨਵੰਬਰ ਨੂੰ ਦਿੱਲੀ ਵਿਖੇ United National Liberation Front UNLF, Manipur ਘਾਟੀ ਵਿੱਚ ਸਭ ਤੋਂ ਪੁਰਾਣੇ ਪਾਬੰਦੀਸ਼ੁਦਾ ਹਥਿਆਰਬੰਦ ਸਮੂਹ ਮੀਤੇਈ ਕੱਟੜਪੰਥੀ ਸੰਗਠਨ ਨਾਲ ਇੱਕ ਸ਼ਾਂਤੀ ਸਮਝੌਤੇ ਤੇ ਹਸਤਾਖਰ ਕੀਤੇ, ਜਿਸ ਦੇ ਨਤੀਜੇ ਵਜੋਂ 300 ਕੱਟੜਪੰਥੀਆਂ ਨੇ ਹਿੰਸਾ ਛੱਡਣ ਤੇ ਮੁੱਖ ਧਾਰਾ ਵਿੱਚ ਵਾਪਸ ਆਉਣ ਲਈ ਸਹਿਮਤੀ ਦਿੰਦੇ ਹੋਏ ਆਪਣੇ ਹਥਿਆਰ ਨੇ ਜਿਹੜੇ ਉਹ ਸਮਰਪਿਤ ਕਰ ਦਿੱਤੇ। ਇਹ ਪਹਿਲੀ ਵਾਰ ਹੈ ਜਦੋਂ ਘਾਟੀ ਵਿਚਲਾ ਬਾਗੀ ਸਮੂਹ ਹਿੰਸਾ ਛੱਡਣ ਤੇ ਮੁੱਖ ਧਾਰਾ ਵਿੱਚ ਵਾਪਸ ਆਉਣ ਤੇ ਭਾਰਤ ਦੇ ਸੰਵਿਧਾਨ ਤੇ ਦੇਸ਼ ਦੇ ਕਾਨੂੰਨਾਂ ਦੀ ਪਾਲਣਾ ਕਰਨ ਲਈ ਸਹਿਮਤ ਹੋਇਆ ਏ। ਇਹ ਉਮੀਦ ਕੀਤੀ ਜਾਂਦੀ ਹੈ ਕਿ UNLF ਦੀ ਮੁੱਖ ਧਾਰਾ ਵਿੱਚ ਵਾਪਸੀ ਹੋਰ ਘਾਟੀ ਆਧਾਰਿਤ ਹਥਿਆਰਬੰਦ ਸਮੂਹਾਂ ਨੂੰ ਉਚਿਤ ਸਮੇਂ ਸ਼ਾਂਤੀ ਦੀ ਰਾਹ ਤੇ ਚੱਲਣ ਲਈ ਪ੍ਰੇਰਿਤ ਕਰੇਗੀ। ਨਾਲ ਹੀ UNLF ਦਾ ਗਠਨ, ਇਹਦੇ ਬਾਰੇ ਅਸੀਂ ਥੋੜ੍ਹੀ ਗੱਲ ਕਰਦੇ ਹਾਂ। ਇਹਦਾ ਗਠਨ 1964 ਵਿੱਚ ਕੀਤਾ ਗਿਆ ਸੀ, ਜਿਸ ਦਾ ਉਦੇਸ਼ ਮਨੀਪੁਰ ਨੂੰ ਸੁਤੰਤਰ ਕਰਵਾਉਣਾ ਸੀ। ਉਦੋਂ ਤੋਂ ਇਹ ਭਾਰਤੀ ਖੇਤਰ ਦੇ ਅੰਦਰ ਤੇ ਬਾਹਰ ਦਾ ਕੰਮ ਕਰਦਾ ਹੈ। ਇਹ ਉਹਨਾਂ 8 ਮੀਤੀ ਕੱਟੜਪੰਥੀ ਸੰਗਠਨਾਂ ਵਿੱਚੋਂ ਇੱਕ ਆ ਜਿਨ੍ਹਾਂ ਨੂੰ ਗੈਰ ਕਾਨੂੰਨੀ ਗਤੀਵਿਧੀਆਂ ਰੋਕੂ ਐਕਟ UAPA 1967 ਦੇ ਐਕਟ ਸਰਕਾਰ ਦੁਆਰਾ ਗੈਰ ਕਾਨੂੰਨੀ ਸੰਗਠਨ ਘੋਸ਼ਿਤ ਕੀਤਾ ਗਿਆ ਹੈ। ਅੱਗੇ ਅਸੀਂ ਗੱਲ ਕਰਾਂਗੇ ਦਿੱਲੀ ਯੂਨੀਵਰਸਿਟੀ ਜਿਹੜੇ Q5 ਦਰਜਾਬੰਦੀ ਵਿੱਚ ਸਿਖਰ ਤੇ ਆ। 5 ਦਸੰਬਰ ਨੂੰ UK ਆਧਾਰਿਤ ਗਲੋਬਲ ਉੱਚ ਸਿੱਖਿਆ ਵਿਸ਼ਲੇਸ਼ਕ ਕੁਐਕਕੁਰੈਲੀ ਸਾਈਮੰਡਸ ਦੁਆਰਾ ਜਾਰੀ ਕੀਤੀ ਗਈ Q5 World University Rankings Sustainability 2024 ਵਿੱਚ ਸ਼ਾਮਲ 56 ਭਾਰਤੀ ਯੂਨੀਵਰਸਿਟੀਆਂ ਵਿੱਚੋਂ ਜਿਹੜੀ ਦਿੱਲੀ ਯੂਨੀਵਰਸਿਟੀ ਉਹ ਸਿਖਰ ਤੇ ਆ। ਉਸ ਤੋਂ ਬਾਅਦ Indian Institute of Technology IIT Bombay ਤੇ IIT Madras ਨੇ। ਇਸ ਰੈਂਕਿੰਗ ਵਿੱਚ ਕੁੱਲ ਮਿਲਾ ਕੇ ਯੂਨੀਵਰਸਿਟੀ ਆਫ ਟੋਰਾਂਟੋ ਕੈਨੇਡਾ ਨੇ ਪਹਿਲਾ ਸਥਾਨ ਹਾਸਲ ਕੀਤਾ। ਇਸ ਤੋਂ ਬਾਅਦ ਯੂਨੀਵਰਸਿਟੀ ਆਫ ਕੈਲੀਫੋਰਨੀਆ ਅਮਰੀਕਾ ਤੇ ਯੂਨੀਵਰਸਿਟੀ ਆਫ ਮਾਨਚੈਸਟਰ UK ਦੂਜੇ ਤੇ ਤੀਜੇ ਸਥਾਨ ਤੇ ਰਹੀਆਂ। ਜਿਹੜੀ Q5 ਦਰਜਾਬੰਦੀ ਵਿੱਚ 95 ਦੇਸ਼ਾਂ ਦੀਆਂ 1397 ਜਿਹੜੀਆਂ ਯੂਨੀਵਰਸਿਟੀਆਂ ਨੇ ਜਾਂ ਸੰਸਥਾਵਾਂ ਨੇ, ਇਹਨਾਂ ਦਾ ਮੁਲਾਂਕਣ ਕੀਤਾ ਗਿਆ। ਇਹ ਦਰਜਾਬੰਦੀ ਮੁਲਾਂਕਣ ਕਰਨ ਲਈ ਇੱਕ ਸੰਪੂਰਨ ਢਾਂਚਾ ਪ੍ਰਦਾਨ ਕਰਦੀ ਹੈ, ਕਿਸ ਤਰ੍ਹਾਂ ਯੂਨੀਵਰਸਿਟੀਆਂ ਸਮਾਜਿਕ ਪ੍ਰਭਾਵ, ਵਾਤਾਵਰਨ ਸੰਬੰਧੀ ਯੋਗਦਾਨ ਤੇ ਸ਼ਾਸਨ ਦੇ ਮਾਪਦੰਡਾਂ ਦੇ ਆਧਾਰ ਤੇ ਵਿਸ਼ਵ ਭਰ ਦੀਆਂ ਚੁਣੌਤੀਆਂ ਨੂੰ ਹੱਲ ਕਰ ਸਕਦੀਆਂ ਨੇ। ਤਾਂ ਇਹ ਮਾਪਦੰਡ ਦੇ ਉੱਤੇ ਜਿਹੜੀ ਇਹ ਯੂਨੀਵਰਸਿਟੀਆਂ ਦੇ ਵਿੱਚੋਂ ਦਿੱਲੀ ਯੂਨੀਵਰਸਿਟੀ ਨੂੰ ਦਰਜਾ ਮਿਲਿਆ ਹੈ। ਭਾਰਤ ਜਿਹੜਾ ਇਹ ਇਨਵਾਰਡ ਰਿਮਿਟੈਂਸ ਵਿੱਚ ਸਭ ਤੋਂ ਉੱਪਰ ਆ। ਪੈਸੇ ਪ੍ਰਾਪਤ ਕਰਨ ਲਈ ਇੱਕ ਸੁਰੱਖਿਅਤ ਬੈਂਕ ਵਿਚਕਾਰ ਪ੍ਰਕਿਰਿਆ ਹੈ। 18 ਦਸੰਬਰ ਨੂੰ ਜਾਰੀ ਕੀਤੇ ਗਏ ਵਿਸ਼ਵ ਬੈਂਕ ਦੇ ਨਵੀਨਤਮ ਮਾਈਗ੍ਰੇਸ਼ਨ ਐਂਡ ਡਿਵੈਲਪਮੈਂਟ ਬਰੀਫ ਵਿੱਚ ਕਿਹਾ ਗਿਆ ਕਿ ਭਾਰਤ 2023 ਵਿੱਚ ਵਿਸ਼ਵ ਪੱਧਰ ਤੇ $125 ਬਿਲੀਅਨ ਰੈਮਿਟੈਂਸ ਦਾ ਸਭ ਤੋਂ ਵੱਡਾ ਪ੍ਰਾਪਤਕਰਤਾ ਬਣਿਆ ਹੋਇਆ ਹੈ। ਇਹ ਵਾਧੇ ਦੇ ਕਈ ਕਾਰਨ ਨੇ, ਜਿਨ੍ਹਾਂ ਵਿੱਚੋਂ ਭਾਰਤ ਤੇ ਸੰਯੁਕਤ ਅਰਬ ਅਮੀਰਾਤ ਦੇ ਵਿਚਕਾਰ ਵਪਾਰ ਨੂੰ ਉਤਸ਼ਾਹਿਤ ਕਰਨ ਲਈ ਦਿਰਾਮ ਤੇ ਰੁਪਏ ਦੀ ਵਰਤੋਂ ਕਰਨਾ ਸ਼ਾਮਲ ਹੈ। ਇਸ ਮੁੱਦੇ ਤੇ ਥੋੜ੍ਹੀ ਜਿਹੀ ਹੋਰ ਅਸੀਂ ਗੱਲ ਕਰਾਂਗੇ। ਪ੍ਰਵਾਸੀਆਂ ਤੋਂ ਪ੍ਰਾਪਤ ਪੈਸੇ ਦੇ ਮਾਮਲੇ ਵਿੱਚ ਭਾਰਤ ਤੋਂ ਬਾਅਦ ਮੈਕਸੀਕੋ $67 ਬਿਲੀਅਨ ਤੇ ਚੀਨ $50 ਬਿਲੀਅਨ ਹਨ। ਅਮਰੀਕਾ ਪੈਸੇ ਭੇਜਣ ਦਾ ਸਭ ਤੋਂ ਵੱਡਾ ਸਰੋਤ ਰਿਹਾ। ਭਾਰਤ ਨੂੰ ਜ਼ਿਆਦਾ ਪੈਸੇ ਭੇਜਣ ਪਿੱਛੇ ਮੁੱਖ ਕਾਰਕ ਮਹਿੰਗਾਈ ਵਿੱਚ ਗਿਰਾਵਟ ਤੇ ਜ਼ਿਆਦਾ ਆਮਦਨੀ ਵਾਲੇ ਦੇਸ਼ਾਂ ਵਿੱਚ ਮਜ਼ਬੂਤ ਲੇਬਰ ਬਾਜ਼ਾਰ ਹਨ, ਜਿਸ ਨੇ ਅਮਰੀਕਾ, ਯੂਕੇ ਤੇ ਸਿੰਗਾਪੁਰ ਵਿੱਚ ਹੁਨਰਮੰਦ ਭਾਰਤੀਆਂ ਵਜੋਂ ਭੇਜੇ ਜਾਣ ਵਾਲੇ ਪੈਸੇ ਵਿੱਚ ਵਾਧਾ ਕੀਤਾ ਹੈ। ਭਾਰਤ ਨੂੰ ਆਉਣ ਵਾਲੇ ਕੁੱਲ ਰੈਮਿਟੈਂਸ ਪ੍ਰਵਾਹ ਵਿੱਚ ਇਹਨਾਂ ਤਿੰਨਾਂ ਦੇਸ਼ਾਂ ਦੀ ਜਿਹੜੀ ਹਿੱਸੇਦਾਰੀ 36% ਆ। ਜਲਵਾਯੂ ਪਰਿਵਰਤਨ ਸੂਚਕਾਂਕ ਵਿੱਚ ਭਾਰਤ ਦਾ ਸੱਤਵਾਂ ਰੈਂਕ।
8 ਦਸੰਬਰ ਨੂੰ ਦੁਬਈ ਵਿੱਚ ਗਲੋਬਲ ਕਲਾਈਮੇਟ ਕਾਨਫਰੰਸ COP28 ਵਿੱਚ ਜਾਰੀ ਕੀਤੇ ਗਏ ਜਲਵਾਯੂ ਪਰਿਵਰਤਨ ਪ੍ਰਦਰਸ਼ਨ ਸੂਚਕਾਂਕ CCPI ਵਿੱਚ ਭਾਰਤ ਇੱਕ ਸਥਾਨ ਅੱਗੇ ਵੱਧ ਕੇ 7ਵੇਂ ਸਥਾਨ ਤੇ ਆ ਗਿਆ। ਭਾਰਤ ਨੇ ਲਗਾਤਾਰ ਪੰਜਵੇਂ ਸਾਲ ਸਿਖਰਲੇ 10 ਵਿੱਚ ਆਪਣਾ ਸਥਾਨ ਬਰਕਰਾਰ ਰੱਖਿਆ ਹੈ। ਇਹ ਸੂਚਕਾਂਕ ਦੱਸਦਾ ਹੈ ਕਿ ਦੁਨੀਆ ਵਿੱਚ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਹੋਣ ਦੇ ਬਾਵਜੂਦ ਵੀ ਇਸ ਦੇ ਪ੍ਰਤੀ ਵਿਅਕਤੀ ਨਿਕਾਸ ਬਾਕੀ ਦੇਸ਼ਾਂ ਦੇ ਮੁਕਾਬਲੇ ਘੱਟ ਹੈ। ਇੱਕ ਹੋਰ ਗੱਲ ਇੱਥੇ ਜਾਣਨ ਯੋਗ ਆ ਕਿ ਕੋਈ ਵੀ ਦੇਸ਼ ਇਸ ਵਿੱਚ ਚੋਟੀ ਦੀਆਂ ਤਿੰਨ ਦਰਜਾਬੰਦੀਆਂ 'ਚ ਦਾਖਲ ਹੋਣ ਲਈ ਲੋੜੀਂਦੇ ਸਕੋਰ ਸੀਗੇ ਜਿਹੜੇ, ਉਹ ਨਹੀਂ ਬਣਾ ਸਕਿਆ। It means ਤਿੰਨ ਦਰਜਾਬੰਦੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਸ਼ਾਮਲ ਕੋਈ ਵੀ ਦੇਸ਼ ਨਹੀਂ ਹੋ ਸਕਿਆ। ਜਿਹੜਾ ਡੈਨਮਾਰਕ ਆ, ਉਹ ਚੌਥੇ ਸਥਾਨ ਤੇ ਰਿਹਾ। ਇਸ ਤੋਂ ਬਾਅਦ ਐਸਟੋਨੀਆ ਤੇ ਫਿਲੀਪੀਨਜ਼ ਕ੍ਰਮਵਾਰ ਪੰਜਵੇਂ ਤੇ ਛੇਵੇਂ ਸਥਾਨ ਤੇ ਰਹੇ। ਇਸ ਸੂਚਕਾਂਕ ਵਿੱਚ ਸਭ ਤੋਂ ਵੱਧ ਪ੍ਰਦੂਸ਼ਣ ਫੈਲਾਉਣ ਵਾਲੇ ਚੀਨ ਨੂੰ 51ਵੇਂ ਸਥਾਨ ਤੇ, ਦੂਜਾ ਸਭ ਤੋਂ ਵੱਡਾ ਪ੍ਰਦੂਸ਼ਣ ਫੈਲਾਉਣ ਵਾਲੇ ਅਮਰੀਕਾ ਨੂੰ 57ਵੇਂ ਸਥਾਨ ਤੇ ਰੱਖਿਆ ਗਿਆ ਹੈ। ਸਾਊਦੀ ਅਰਬ ਨੇ 67ਵਾਂ ਸਥਾਨ ਹਾਸਲ ਕੀਤਾ। ਸੂਚਕਾਂਕ 63 ਦੇਸ਼ਾਂ ਵਿੱਚ ਯੂਰਪੀ ਸੰਘ EU ਦੇ ਜਲਵਾਯੂ ਘਟਾਉਣ ਦੇ ਯਤਨਾਂ ਦਾ ਮੁਲਾਂਕਣ ਕਰਦਾ ਹੈ, ਜੋ ਵਿਸ਼ਵ ਭਰ ਵਿੱਚ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਦੇ 90% ਤੋਂ ਵੱਧ ਯੋਗਦਾਨ ਪਾਉਂਦੇ ਨੇ। ਅੱਗੇ ਗੱਲ ਕਰੀਏ ਅਸੀਂ ਜੇ ਡਿਜੀਟਲ ਮੁਕਾਬਲੇ ਦੀ, ਤਾਂ ਭਾਰਤ ਇਸ ਦੇ ਵਿੱਚ ਪਛੜਿਆ ਏ। ਸਵਿਟਜ਼ਰਲੈਂਡ ਸਥਿਤ International Institute for Management Development IMD ਦੁਆਰਾ 1 ਦਸੰਬਰ ਨੂੰ ਜਾਰੀ ਕੀਤੀ ਗਈ 2023 ਵਿਸ਼ਵ ਡਿਜੀਟਲ ਪ੍ਰਤੀਯੋਗਤਾ ਦਰਜਾਬੰਦੀ WDCR ਨੇ ਸਰਵੇਖਣ ਕੀਤੀਆਂ 64 ਪ੍ਰਮੁੱਖ ਅਰਥ ਵਿਵਸਥਾਵਾਂ ਵਿੱਚੋਂ ਭਾਰਤ ਨੂੰ 49ਵਾਂ ਸਥਾਨ ਦਿੱਤਾ ਹੈ। IMD ਦੇ ਅਧਿਐਨ ਦੇ ਅਨੁਸਾਰ ਭਾਰਤ ਨੇ ਸਾਈਬਰ ਸੁਰੱਖਿਆ ਗਿਆਨ ਵਿੱਚ ਮਹੱਤਵਪੂਰਨ ਤਰੱਕੀ ਕੀਤੀ ਹੈ, ਪਰ ਟੈਕਨੋਲੋਜੀ ਤੇ ਭਵਿੱਖ ਦੀ ਤਿਆਰੀ ਵਰਗੇ ਮੁੱਦਿਆਂ ਤੇ ਹੋਰ ਕੰਮ ਕਰਨ ਦੀ ਇਸ ਨੂੰ ਲੋੜ ਹੈ। ਗਿਆਨ ਤੇ ਟੈਕਨੋਲੋਜੀ ਦੇ ਭਵਿੱਖ ਦੀ ਤਿਆਰੀ ਦੇ ਵਿੱਚ ਤਿੰਨ ਕਾਰਕ ਨੇ ਇਹ, ਗਿਆਨ, ਟੈਕਨੋਲੋਜੀ ਤੇ ਭਵਿੱਖ ਦੀ ਤਿਆਰੀ। ਇਸ ਦੇ ਵਿੱਚ ਮਜ਼ਬੂਤ ਸਥਿਤੀ ਕਾਰਨ ਅਮਰੀਕਾ ਦੀ ਰੈਂਕਿੰਗ ਆ ਜਿਹੜੀ ਸਭ ਤੋਂ ਸਿਖਰ ਤੇ ਆ। ਇਸ ਤੋਂ ਬਾਅਦ ਨੀਦਰਲੈਂਡ ਤੇ ਸਿੰਗਾਪੁਰ ਦੂਜੇ ਤੇ ਤੀਜੇ ਸਥਾਨ ਤੇ ਨੇ। IMD ਦੀ ਵਿਸ਼ਵ ਡਿਜੀਟਲ ਪ੍ਰਤੀਯੋਗਤਾ ਦਰਜਾਬੰਦੀ ਇਸ ਗੱਲ ਦੀ ਸਮਝ ਪ੍ਰਦਾਨ ਕਰਦੀ ਹੈ ਕਿ ਵੱਖ-ਵੱਖ ਰਾਸ਼ਟਰ ਨੇ ਜਿਹੜੇ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ AI ਦੇ ਯੁੱਗ ਵਿੱਚ ਡਿਜੀਟਲ ਲੈਂਡਸਕੇਪ ਨੂੰ ਕਿਵੇਂ ਅੱਗੇ ਵਧਾ ਰਹੇ ਨੇ। ਇਹ ਦੇਸ਼ਾਂ ਨੂੰ ਇਸ ਆਧਾਰ ਤੇ ਦਰਜਾ ਦਿੰਦਾ ਏ ਕਿ ਉਹ ਸਰਕਾਰੀ, ਕਾਰਪੋਰੇਟ, ਨਿੱਜੀ ਖੇਤਰਾਂ ਵਿੱਚ AI ਨੂੰ ਸ਼ਾਮਲ ਕਰਦੇ ਹੋਏ ਡਿਜੀਟਲ ਟੈਕਨੋਲੋਜੀ ਦੇ ਵਿਆਪਕ ਏਕੀਕਰਨ ਨੂੰ ਕਿੰਨੀ ਸਰਗਰਮੀ ਨਾਲ ਉਤਸ਼ਾਹਿਤ ਕਰਦੇ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਅਗਲੇ ਮੁੱਦੇ ਨੇ ਜਿਹੜੇ 2023 ਦੇ ਦਸੰਬਰ ਨਵੰਬਰ ਦੇ, ਉਹ ਅਸੀਂ ਡਿਸਕਸ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ।
ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ।